ਆ ਦੇਖੋ, ਦਿਖਾਣੀ ਕੱਪੜੇ ਲਾਉਂਗੇ ਖਿੱਚ ਕੇ ਦਿਖਾਓ।
ਕੈਮਰੇ।
ਹਾਂ, ਆ ਦੇਖ ਨਕਲੀ ਆ, ਚੰਗਾ ਭਲਾ ਇਹ ਆ ਸਾਹਮਣੇ ਦੇਖੋ ਜੀ, ਨਕਲੀ ਆ, ਸਾਰੇ ਸ਼ਹਿਰ ਵਾਲੇ ਨੇ ਦੇਖਿਆਗਾ ਨਕਲੀ ਆ। ਕੱਲ ਨੂੰ ਤੂੰ ਹੋਰ ਚੱਕ ਕੇ ਲੈ ਗਿਆ ਕੁਛ, ਇਹਨਾਂ ਨੂੰ ਤਾਂ ਐ ਸਮਝਣਾ ਵੀ ਮਹੰਤਾ ਤੇ ਕੱਲ ਨੂੰ ਕੌਣ ਜ਼ਿੰਮੇਦਾਰ ਹੈ ਫਿਰ? ਕੱਲ ਨੂੰ ਫੜੀ ਤਾਂ ਮੇਰੇ ਗੁਰੂ ਨੂੰ ਫੜੂਗਾ ਅਗਲਾ।
ਅਗਲਾ ਪੁਲਿਸ ਆਊਗਾ ਮੇਰੇ ਘਰੇ।
ਮੇਰਾ ਨਾਮ ਉਹ ਕ੍ਰਿਸ਼ਨ।
ਕ੍ਰਿਸ਼ਨ ਹੈ। ਕਿੰਨੇ ਸਮੇਂ ਤੋਂ ਇਹ ਇਸ ਤਰ੍ਹਾਂ ਦਾ ਕੰਮ ਕਰ ਰਹੇ ਹੋ ਤੁਸੀਂ?
ਮੈਂ ਮੈंने ਅੱਜ ਹੀ ਕਰਾ ਸੀਗਾ।
ਪਹਿਲੀ ਵਾਰੀ?
ਹਾਂਜੀ।
ਅੱਛਾ, ਕਿੰਨੀ ਕਲੈਕਸ਼ਨ ਕਿੰਨੀ ਕਲਿੱਕ ਕਰੀ?
ਕਲੈਕਸ਼ਨ ਮਤਲਬ?
ਆ ਕਿ ਪੈਸੇ ਕਿੰਨੇ ਇਕੱਠੇ ਕਰੇ?
ਪੈਸੇ ਕਿੰਨੇ ਇਕੱਠੇ ਹੋਏ?
ਆਹ ਰੇ।
ਪੱਚੀ ਸੌ ਰੁਪਈਆ।
ਪੱਚੀ ਸੌ।
ਪੱਚੀ ਸੌ?
ਹਾਂ, ਪੱਚੀ ਸੌ ਹੈ ਇਹ।
ਨਹੀਂ, ਤਾਂ ਨਹੀਂ ਹੈਗੇ ਆ।
ਦੋ ਹਜ਼ਾਰ ਪੱਚੀ ਰੁਪਏ ਕਹਿੰਦਾ ਇੰਨਾ ਨਹੀਂ ਹੈਗੇ, ਉਹਨਾਂ ਨੇ ਗਿਣੇ ਨੇ।
ਨਹੀਂ, ਇੰਨਾ ਨਹੀਂ ਹੈਗੇ ਆ। ਮੇਰੇ ਲੱਛਣ, ਮੇਰੀ ਉਹ ਹਰਕਤਾਂ ਕੁੜੀਆਂ ਵਾਲੀ ਨੇ, ਇਸ ਲਈ ਮੈंने ਸੋਚਿਆ ਸੀਗਾ ਕਿ ਹੁਣ ਮੇਰਾ ਕੋਈ ਮਾਂ ਬਾਪ ਤਾਂ ਹੈ ਨਹੀਂ, ਮੈਂ ਆਪਣਾ ਪੇਟ ਪਾਲਣੇ ਵਾਸਤੇ ਕਰ ਲਿਆ ਸੀਗਾ, ਮਗਰ ਜਦ ਇਹਨਾਂ ਨੇ ਮੈਨੂੰ ਫੜ ਲਿਆ ਤਾਂ ਹੁਣ ਮੈंने ਆਪਣੀ ਮਾਫੀ ਮੰਗ ਲਈ। ਹੁਣ ਅੱਗੇ ਤੋਂ ਬਾਅਦ ਮੈंने ਨਹੀਂ ਕੰਮ ਕਰਨਾ ਹੈਗਾ, ਨਾ ਕਦੀ ਐਵੇਂ ਜਿਹਾ ਕਦੀ ਕੰਮ ਕਰ ਸਕਦਾ। ਮੇਰਾ ਕੋਈ ਨਹੀਂ ਹੈਗਾ, ਨਾ ਕੋਈ ਮਾਂ ਨਾ ਕੋਈ ਬਾਪ, ਮੈਂ ਟੇਹਾ ਬਸਤੀ 'ਚ ਰਹਿਣਾ ਗਾ, ਇਸ ਲਈ ਮੈंने ਇਹ ਕੰਮ ਕਰ ਲਿਆ ਸੀਗਾ।
ਹੂੰ। ਨਹੀਂ, ਫਿਰ ਮਿਹਨਤ ਮਜ਼ਦੂਰੀ ਕਰੋਗੇ ਤੁਸੀਂ ਕਿ ਇਹੀ ਕੰਮ ਕਰੋਗੇ?
ਮੇਰਾ ਕੋਈ ਅੱਗੇ ਮੈਂ ਮਿਹਨਤ ਕਿਵੇਂ ਕਰਾਂ? ਜਿਵੇਂ ਦੁਕਾਨ ਤੇ ਲੱਗਣਗਾ ਤਾਂ ਉੱਥੇ ਅ, ਕੰਮ ਕਰਨ ਵਾਸਤੇ ਲੋਕ ਗਾਲਾਂ ਕੱਢਦੇ ਨੇ, ਫਿਰ ਇਸ ਲਈ ਮੈਨੂੰ ਬਰਦਾਸ਼ਤ ਨਹੀਂ ਹੁੰਦਾ, ਮੈਂ ਭਗਤ ਹਾਂ। ਮੈਂ ਮੀਟ ਮੱਛੀ ਕੁਛ ਨਹੀਂ ਖਾਂਦਾ ਪੀਂਦਾ ਹੈਗਾ, ਨਾ ਮੈਂ ਕੋਈ ਨਸ਼ਾ ਕਰਦਾ ਹੈਗਾ, ਨਾ ਮੈਂ ਕੋਈ ਨਸ਼ਾ ਕਰਦਾ ਹੈਗਾ।
ਅੱਛਾ, ਜਿਹੜੇ ਤੂੰ ਇਹ ਮੰਗਦਾ, ਇੱਥੇ ਮੰਗਣ ਵਾਸਤੇ ਲੋਕ ਗਾਲਾਂ ਨਹੀਂ ਕੱਢਦੇ। ਇਹਨਾਂ ਵਿੱਚ ਸਮਾਜ 'ਚ ਕੋਈ ਜਗ੍ਹਾ, ਕੋਈ ਜਗ੍ਹਾ ਨਹੀਂ ਹੈ ਇਹਨਾਂ ਵਿੱਚ।
ਇਹ ਚੰਗੇ ਭਲੇ ਮੁੰਡੇ ਨੇ ਵੀਰ ਜੀ, ਇਹ ਚੰਗੇ ਭਲੇ ਮੁੰਡੇ ਨੇ, ਇਹਨਾਂ ਲਈ ਕੋਈ ਜਗ੍ਹਾ ਨਹੀਂ ਹੈਗੀ।
ਇਹ ਚੰਗੇ ਭਲੇ ਮੁੰਡੇ ਨੇ, ਰਹਿਣ ਆਪਣੇ ਘਰੇ। ਲੋਕ ਗੁਣ ਨੇ ਗੁਣ ਆਪਣੇ ਘਰੇ ਰਹੋ, ਇਹ ਤੂੰ ਇਹ ਗੁਣ ਕੋਈ ਨਹੀਂ ਦੇਖਦਾ।
ਧੋਖੇ ਨਾਲ ਇਹ ਮੰਗਦੇ ਨੇ, ਸਾਡਾ ਸ਼ਹਿਰ ਗੰਦਾ ਕਰਦੇ ਨੇਗੇ। ਮੈਂ ਮੀਨਾ ਮਹੰਤ ਦਾ ਚੇਲਾ ਬੋਲਦਾ ਪ੍ਰੀਤ।
ਇਹ ਆਵਾਜ਼ ਕਿਉਂ ਨਿਕਲਦੀ ਹੈ? ਤੂੰ ਇਹਨਾਂ ਨੂੰ ਪੁੱਛ, ਮੈਨੂੰ ਥੋੜੀ ਪੁੱਛਣਾ। ਜਾਂ ਜਿਨ੍ਹਾਂ ਨੇ ਤੈਨੂੰ ਜੰਮਿਆ ਉਹਨਾਂ ਨੂੰ ਪੁੱਛ ਵੀ ਤੈਨੂੰ ਐਵੇਂ ਕਿਉਂ ਪੈਦਾ ਕੀਤਾ, ਕੀ ਤੇਰੀ ਆਵਾਜ਼ ਨਿਕਲਦੀ?
ਜਿਹੜਾ ਹੈਗਾ ਤੇ
ਤੈਨੂੰ ਮੈਂ ਨਹੀਂ ਪੈਦਾ ਕੀਤਾ। ਜੇ ਤੂੰ ਮੈਂ ਪੈਦਾ ਕੀਤਾ, ਜੇ ਤੂੰ ਮੇਰੇ ਨਾਲ
ਹੁਣ ਸਰ
ਇੱਥੇ ਸਾਡਾ ਸ਼ਹਿਰ ਖਰਾਬ ਕਰਨ ਲੱਗ ਰਿਹਾ ਸੀਗਾ।
ਰਹਿਣਾ ਜਾਂ ਤੂੰ ਮੇਰੇ ਘਰੇ ਆਇਆ ਤਾਂ ਤੂੰ ਦੱਸ।
ਅਗਰ ਸਾਨੂੰ ਪਤਾ ਲੱਗਿਆ ਸੀ, ਤੁਰਤ ਗੱਡੀ ਲੈ ਕੇ ਪਹੁੰਚੇ। ਬਾਅਦ ਚ ਆ ਕੇ ਦੇਖਿਆ, ਆਹ ਦੇਖੋ, ਇਹਦੇ ਕੱਪੜੇ ਕੁੱਪੜੇ ਦਿਖਾਏ। ਆਹ ਦੇਖੋ, ਨਕਲੀ ਸੂਟ ਪਾ ਕੇ ਚੰਗਾ ਭਲਾ ਮੁੰਡਾ ਇਹ ਸਾਡਾ ਸ਼ਹਿਰ ਖਰਾਬ ਕਰਾ ਰਿਹਾ ਸੀਗਾ।
ਮੈਂ ਪਹਿਲੀ ਵਾਰ
ਪੈਸੇ ਮੰਗਦਾ ਸੀ ਸੌ ਸੌ, ਦੋ ਦੋ ਸੌ ਰੁਪਿਆ।
ਅਸੀਂ ਇਸ ਤਰ੍ਹਾਂ ਦੇ ਲੋਕਾਂ ਨੂੰ ਮੈਸੇਜ ਦੇਣਾ ਇਹ ਚਾਹੁੰਦੇ ਆ ਕਿ ਜਿਵੇਂ ਉਹ ਹੁੰਦੇ ਨੇਗੇ ਜਗਰਾ ਜਗਰਾਤੇ ਹੁੰਦੇ ਨੇ, ਉਹਦੇ ਜਗਰਾਤੇ ਹੁੰਦੇ ਨੇ ਜਗਰਾਤੇ ਹੁੰਦੇ ਨੇ ਜਗਰਾਤਿਆਂ ਦੇ ਵਿੱਚ ਝਾਕੀਆਂ ਕੱਢਦੇ ਨੇ, ਉਹ ਕੱਢੋ, ਕੋਈ ਉਹ ਨਹੀਂ ਹੈ ਕਿਸੇ ਨੂੰ।
ਬਹੁਤ ਸਾਰੇ ਆਉਂਦੇ ਨੇ, ਖਾਸ ਤੌਰ ਤੇ ਸਮਾਣੇ ਸਾਈਡ ਤੋਂ ਬਹੁਤ ਆਉਂਦੇ ਨੇ।
ਆਰਕੈਸਟਰਾ ਵਾਲੇ ਨੱਚਣ ਵਾਸਤੇ ਲੈ ਜਾਂਦੇ ਨੇ, ਉਹ ਕਰੋ, ਕੋਈ ਦਿੱਕਤ ਨਹੀਂ ਹੈ ਕਿਸੇ ਨੂੰ। ਹੋਰ ਆਪਣਾ ਕੁਝ ਵੀ ਕੰਮ ਕਰੋ, ਕੋਈ ਦਿੱਕਤ ਨਹੀਂ। ਜਦੋਂ ਸਾਡਾ ਪਹਿਰਾਵਾ ਪਾ ਕੇ ਸਾਡਾ ਨਾਮ ਬਦਨਾਮ ਕਰਕੇ ਮੰਗਣਗੇ ਤਾਂ ਅਸੀਂ ਰੋਕਾਂਗੇ ਹੀ ਰੋਕਾਂਗੇ।
ਕੱਲ ਨੂੰ ਕੋਈ ਚੀਜ਼ ਚੱਕ ਗਿਆ,
ਇਹ ਸਾਨੂੰ ਬਦਨਾਮ ਕਰਦੇ ਨੇ, ਕੱਲ ਨੂੰ ਕੋਈ ਚੋਰੀਆਂ ਚੁਕਾਰੀਆਂ ਹੁੰਦੀਆਂ ਨੇ, ਅਸੀਂ ਸ਼ਹਿਰ ਦੇ ਰਹਿਣ ਵਾਲੇ ਹਾਂ, ਸ਼ਹਿਰਦਾਰ ਤਾਂ ਅਗਲੇ ਸਾਨੂੰ ਜਾਣਦੇ ਨੇ, ਇਕੱਠੇ ਹੋ ਕੇ ਅਗਲੇ ਸਾਨੂੰ ਕਹਿਣਗੇ। ਇਹ ਨਾਮ ਤੇ ਕਲੰਕ, ਸਾਡੇ ਨਾਮ ਤੇ ਕਲੰਕ ਲੱਗਦਾ, ਕਿਉਂਕਿ ਅਸੀਂ ਗੱਦੀਦਾਰ ਹਾਂ, ਅਸੀਂ ਤਾਂ ਸ਼ਹਿਰ 'ਚ ਰਹਿੰਦੇ ਹਾਂ, ਅਸੀਂ ਤਾਂ ਕਿਧਰੇ ਜਾ ਨਹੀਂ ਸਕਦੇ ਹੋਰ। ਸਾਡਾ ਬਚਪਨ ਵੀ ਇੱਥੇ ਲੰਘਿਆ, ਸਾਡੀ ਜਵਾਨੀ ਵੀ ਇੱਥੇ ਲੰਘ ਗਈ, ਸਾਡਾ ਹੁਣ ਬੁਢਾਪਾ ਵੀ ਇੱਥੇ ਲੰਘ ਗਿਆ, ਕਿਉਂਕਿ ਸ਼ਹਿਰ ਦੇ ਲੋਕ ਤਾਂ ਸਾਨੂੰ ਜਾਣਦੇ ਨੇ, ਇਹਨਾਂ ਨੂੰ ਤਾਂ ਜਾਣਦੇ ਨਹੀਂ। ਇਹ ਤਾਂ ਆ ਕੇ ਲੋਕ ਬਦਨਾਮ ਕਰਕੇ ਤੁਰ ਜਾਂਦੇ ਨੇ। ਜੋ ਵੀ ਬਦਨਾਮੀ ਹੁੰਦੀ ਹੈ ਉਹ ਸਾਡੀ ਹੁੰਦੀ ਹੈ।
ਆਮ ਲੋਕਾਂ ਆਮ ਲੋਕਾਂ ਨੂੰ ਕਿੰਨੇ ਉਹਨਾਂ ਨੂੰ?
ਅਗਲਾ ਕਹਿੰਦਾ, ਅਗਲੇ ਕਹਿੰਦੇ ਪਤਾ ਨਹੀਂ ਉਹਨਾਂ ਨੇ ਭੇਜੇ ਨੇ। ਆਮ ਲੋਕਾਂ ਨੂੰ ਪਤਾ ਲੱਗਿਆ ਜੀ, ਹੁਣ ਲੋਕਾਂ ਦੇ ਸਾਹਮਣੇ ਅਸੀਂ ਇਹਦਾ ਪਜਾਮਾ ਲਹਾ ਕੇ ਅਸੀਂ ਇਹਨੂੰ ਲੋਅਰ ਟੀ-ਸ਼ਰਟ ਪਵਾਈ ਹੈ। ਆਮ ਲੋਕਾਂ ਨੂੰ ਇਹ ਪਤਾ ਲੱਗਿਆ ਕਿ ਇਹ ਮੁੰਡਾ, ਆਮ ਲੋਕਾਂ ਨੂੰ ਪੁੱਛ ਲਓ, ਅਸੀਂ ਨੰਗਾ ਕਰਕੇ ਸਾਹਮਣੇ ਦਿਖਾਇਆ, ਆਮ ਲੋਕ ਤੁਹਾਡੇ ਸਾਹਮਣੇ ਖੜੀ ਆ ਪਬਲਿਕ, ਇਹ ਪੁੱਛ ਲਓ ਵੀ ਇਹਨਾਂ ਨੂੰ ਪਤਾ ਲੱਗਿਆ ਵੀ ਮੁੰਡਾ ਇੱਕ ਕੁੜੀ ਹੈ।
ਅਸੀਂ ਨੰਗਾ ਕਰਕੇ ਦੇਖਿਆ।
ਹਾਂਜੀ, ਗਲਤੀ ਮੰਨੀ ਹੈ ਇਹਨੇ।
ਗਲਤੀ ਮੰਨੀ।
ਅੱਜ ਜੇ ਇਹ ਤੂੰ ਪਹਿਰਾਵਾ ਪਾ ਕੇ ਜੇ ਤੂੰ ਇੱਥੇ ਸ਼ਹਿਰ 'ਚ ਵੜਿਆ, ਉਹ ਤੂੰ ਹੋਰ ਕੰਮ ਕਰ, ਕੋਈ ਹੋਰ ਕੰਮ, ਕੋਈ ਤੈਨੂੰ ਦਿੱਕਤ ਨਹੀਂ ਕਰਨ ਦੀ।
ਮਿਲਦਾ ਨਹੀਂ ਭਈਆ।
ਜੇ ਸਾਡਾ ਸੂਟ ਪਾ ਕੇ ਤੂੰ ਇੱਥੇ ਸ਼ਹਿਰ 'ਚ ਫਿਰਿਆ ਤਾਂ ਫਿਰ ਮੈਂ ਤੇਰੀ ਲੱਤ ਬਾਂਹ ਤੋੜ ਕੇ ਫਿਰ ਤੈਨੂੰ ਬਿਠਾਉਣਾ ਮੰਜੇ 'ਤੇ।
Subscribe to One India channel and never miss an update.